ਮਿੱਤਰੋ, ਹੱਦ ਹੋ ਗਈ ਤੇ ਹੱਦੋਂ ਵੱਧ ਹੋ ਗਈ। ਪੰਜਾਬ 'ਚ ਅਕਾਲੀਆਂ ਦੀ, ਕਾਂਗਰਸ ਦੀ, ਬੀਜੇਪੀ ਦੀ, ਆਮ ਆਦਮੀ ਪਾਰਟੀ ਦੀ, ਸਭ ਦੀ ਸਰਕਾਰ ਰਹੀ, ਪਰ ਇੰਨਾ ਵਿਸ਼ਵਾਸ ਉੱਠ ਗਿਆ। ਇਹ ਕੱਚੇ ਮੁਲਾਜ਼ਮ ਨੇ ਔਰ ਅੱਜ ਇਹ ਐਮਪੀ ਦੀ ਚੋਣ ਲੜ ਰਹੇ ਨੇ, ਆਊਟਸੋਰਸ ਮੁਲਾਜ਼ਮ। ਐਮਪੀ ਦੀ ਚੋਣ ਦੇ ਵਿੱਚ ਗੁਰਮੀਤ ਸਿੰਘ ਉਮੀਦਵਾਰ ਖੜੇ ਨੇ Faridkot ਹਲਕੇ ਤੋਂ, ਤੇ ਚੋਣ ਕਿਉਂ ਲੜ ਰਹੇ ਨੇ? ਇਹਨਾਂ ਨੇ ਅਸਤੀਫਾ ਦਿੱਤਾ ਹੈ, ਰਿਜ਼ਾਈਨ ਦਿੱਤਾ ਹੈ ਆਪਦੀ ਉਸ ਛੋਟੀ ਜੀ ਜੌਬ ਤੋਂ ਜਿਹਦੇ ਨਾਲ ਇਹਨਾਂ ਦਾ ਘਰ ਚੱਲਦਾ ਸੀ। ਉਹ ਛੋਟੀ ਜੀ ਕੱਚੀ ਨੌਕਰੀ ਜਿਹਦੇ ਕਰਕੇ ਇਹਨਾਂ ਦਾ ਪਰਿਵਾਰ ਪਲਦਾ ਸੀ, ਉਹਦੇ ਤੋਂ ਅਸਤੀਫਾ ਦਿੱਤਾ, ਕਿਉਂਕਿ ਇਹ ਕਹਿੰਦੇ ਨੇ ਸਾਨੂੰ ਕੋਈ ਉਮੀਦ, ਕੋਈ ਵਿਸ਼ਵਾਸ ਹੀ ਨਹੀਂ ਰਿਹਾ ਕਿਸੇ ਵੀ ਪਾਰਟੀ ਤੇ, ਕਿਉਂਕਿ ਸਾਰੀਆਂ ਪਾਰਟੀਆਂ ਨੇ ਅੱਜ ਤੱਕ ਬੇਵਕੂਫ ਬਣਾਇਆ, ਬੁੱਧੂ ਬਣਾਇਆ, ਝੂਠੇ ਲਾਰੇ ਲਾਏ, ਕੱਚੇ ਮੁਲਾਜ਼ਮਾਂ ਦਾ ਕਿਸੇ ਨੇ ਕੱਖ ਨਹੀਂ ਕੀਤਾ। ਤੇ ਅੱਗੇ ਜਿਹੜੇ ਪੜ੍ਹ ਲਿਖ ਕੇ ਮਹਿਕਮਿਆਂ 'ਚ ਆ ਰਹੇ ਨੇ ਰੱਖੇ, ਉਹ ਵੀ ਕੱਚੇ ਹੀ ਜਾ ਰਹੇ ਨੇ। ਜਿੰਨੀਆਂ ਨੌਕਰੀਆਂ ਦੇਣ ਦੀ ਗੱਲ ਭਗਵੰਤ ਮਾਨ ਸਾਹਿਬ ਕਰ ਰਹੇ ਨੇ, ਉਹ ਵੀ ਕੋਈ ਪਹਿਲੇ ਦਿਨ ਤੋਂ ਪੱਕੀ ਤਨਖਾਹ ਤੇ ਨਹੀਂ ਗਈਆਂ, ਉਹ ਵੀ ਇੱਕ ਤਰ੍ਹਾਂ ਨਾਲ ਕੱਚੇ ਹੀ ਨੇ। ਤੇ ਆਪਾਂ ਗੱਲ ਕਰਦੇ ਹਾਂ, ਗੁਰਮੀਤ ਸਿੰਘ ਜੀ, ਤੁਸੀਂ ਚੋਣ ਲੜ ਰਹੇ ਹੋ ਐਮਪੀ ਦੀ, ਚੋਣ ਕਿਉਂ ਲੜ ਰਹੇ ਹੋ?
ਪਹਿਲਾਂ ਤਾਂ ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਮੈਨੂੰ ਟਾਈਮ ਦਿੱਤਾ।
ਧੰਨਵਾਦ।
ਚੋਣ ਲੜਨ ਦਾ ਮਕਸਦ ਭਾਜੀ ਇਹ ਬਣ ਗਿਆ ਵੀ ਅਸੀਂ ਧਰਨੇ ਲਾਏ, ਮੁਜ਼ਾਹਰੇ ਕੀਤੇ, ਬੈਠੇ ਇਹਨਾਂ ਦੇ ਬਾਰਾਂ ਚ ਜਾ ਜਾ ਕੇ ਇਹਨਾਂ ਦੀਆਂ ਮਿੰਨਤਾਂ ਕਰੀਆਂ, ਇਹਨਾਂ ਨੂੰ ਜਿਹੜਾ ਇਹਨਾਂ ਨੂੰ ਮੰਗ ਪੱਤਰ ਦਿੱਤੇ, ਪਰ ਇਹਨਾਂ ਨੇ ਕਿਸੇ ਦੀ ਕੋਈ ਗੱਲ ਨਹੀਂ ਸੁਣੀ। ਹੁਣ ਸਾਡਾ ਤਰੀਕਾ ਹੋਰ ਤਰੀਕੇ ਨਾਲ ਮਤਲਬ ਸ਼ੁਰੂ ਕੀਤਾ ਵੀ ਚਲੋ ਇਸ ਤਰੀਕੇ ਨਾਲ ਚੋਣ ਲੜ ਕੇ ਦੇਖੀਏ ਵੀ ਸਾਡਾ ਕਿੰਨਾ ਵਿਰੋਧ ਅਸੀਂ ਇਹਨਾਂ ਨੂੰ ਦਿਖਾਵਾਂਗੇ। ਜੇ ਮੰਨ ਲਓ ਕਿਤੇ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਆ, ਮੈਂ ਜਿੱਤ ਜਾਣਾ, ਤਾਂ ਮੈਂ ਰੌਲਾ ਆਪਦੇ ਜਿਹੜੇ ਆਊਟਸੋਰਸ ਸਾਰੇ ਅਦਾਰਿਆਂ ਦੇ ਵਿੱਚ, ਜਿੰਨੇ ਵੀ ਜਿੰਨੇ ਵੀ ਮਹਿਕਮਿਆਂ ਦੇ ਵਿੱਚ, ਫਿਰ ਇਹਨਾਂ ਨੇ ਇੱਕ ਪੱਕੇ ਮੁਲਾਜ਼ਮਾਂ ਨਾਲ ਵੀ ਧੋਖਾ ਕੀਤਾ।
ਜਿੰਨੇ ਵੀ ਕੱਚੇ ਮੁਲਾਜ਼ਮ,
ਚਲੋ ਪੱਕੇ ਕਿਤੇ ਨਾ ਕਿਤੇ ਸੈੱਟ ਹੈਗੇ, ਉਹਨਾਂ ਨਾਲ ਵੀ ਬੜਾ ਧੋਖਾ ਕੀਤਾ ਵੀ ਉਹਨਾਂ ਦੀ ਪੈਨਸ਼ਨ ਬਹਾਲੀ ਕਰਾਂਗੇ, ਉਹ ਵੀ ਘਰਾਂ ਨੂੰ ਖਾਲੀ ਜਾਣਗੇ। ਤੇ ਜੇ ਕਿਤੇ ਉਹਨਾਂ ਦੇ ਬੱਚਿਆਂ ਤੇ ਗੱਲ ਆਈ ਤਾਂ ਉਹ ਗਾਂਹ ਕੱਚੇ ਭਰਤੀ ਹੋਣਗੇ। ਅਸੀਂ ਇਸ ਸਿਸਟਮ ਦਾ ਵਿਰੋਧ ਕਰਕੇ ਇਹ ਸਿਸਟਮ ਨੂੰ ਬੰਦ ਕਰਨ ਦੀ ਗੱਲ ਕਰਦੇ ਹਾਂ। ਜੇ ਇਹ ਕੱਚੇ ਇਸ ਤਰ੍ਹਾਂ ਰੱਖਦੇ ਰਹੇ ਤਾਂ ਮਹਿਕਮੇ ਬੰਦ ਕਰਨ ਦੀ ਪਾਲਿਸੀ ਹੈ ਇਹਨਾਂ ਦੀ। ਇਹ ਬਿਲਕੁਲ ਮਹਿਕਮਿਆਂ ਨੂੰ ਬੰਦ ਕਰਨਗੇ ਤੇ ਨਿੱਜੀਕਰਨ ਤੇ ਸਾਰਾ ਸਿਸਟਮ ਇਹਨਾਂ ਨੇ ਤੋਲਿਆ ਹੋਇਆ, ਸਾਰਾ ਸਿਸਟਮ ਬਣਾਇਆ ਹੋਇਆ। ਅਸੀਂ ਇਸ ਚੀਜ਼ ਦੇ ਵਿਰੋਧ 'ਚ ਹਾਂ। ਜੇ ਅਸੀਂ ਪੜ੍ਹੇ ਲਿਖੇ ਲੋਕਾਂ ਨੂੰ ਅੱਗੇ ਲੈ ਆਂਦਾ, ਅਸੀਂ ਅੱਗੇ ਤੋਂ ਕੋਈ ਰਿਟਾਇਰ ਪਰਸਨ ਆਪਦੇ ਇਕੱਠੇ ਕਰਾਂਗੇ, ਜਿਨ੍ਹਾਂ ਨੇ ਮੇਰੇ ਵਰਗਿਆਂ ਨੇ ਜੌਬ ਤੋਂ ਰਿਜ਼ਾਈਨ ਕੀਤੀ ਆ, ਉਹਨਾਂ ਨੂੰ ਅਸੀਂ ਇਕੱਠੇ ਕਰਾਂਗੇ। ਇਕੱਠੇ ਕਰਕੇ ਇਹਨਾਂ ਦੇ ਖਿਲਾਫ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਐਮਐਲਏ ਉਮੀਦਵਾਰ ਠਾਇਆ ਕਰਾਂਗੇ ਇਹਨਾਂ ਦੇ ਬਰਾਬਰ। ਅਸੀਂ ਹੁਣ ਅਸੀਂ ਇਹ ਫੰਡੇ ਨਾਲ ਚੱਲੇ ਹਾਂ। ਜੇ ਇਹ ਸਰਕਾਰ ਨੇ ਐਦੋਂ ਬਾਅਦ ਵੀ ਕੋਈ ਸੁਧਾਰ ਨਾ ਕੀਤਾ ਤਾਂ ਰੌਲਾ ਤਾਂ ਸਾਡਾ ਬਖਸ਼ੀਸ਼ ਜੀ ਚੱਲਦਾ ਹੀ ਰਹਿਣਾ।
ਮਿੱਤਰੋ, ਕਿਤੇ ਐ ਨਾ ਸਮਝ ਲਿਓ ਵੀ ਇਹ ਕੱਚੇ ਮੁਲਾਜ਼ਮ ਨੇ ਜਾਂ ਇਕੱਲੇ ਕੱਚੇ ਮੁਲਾਜ਼ਮਾਂ ਦਾ ਰੌਲਾ ਪਾਉਣਾ ਇਹਨਾਂ ਨੇ ਤੇ ਸਾਡਾ ਉਹਦੇ 'ਚ ਕੀ ਮਤਲਬ ਹੈ। ਉਹ ਭਰਾਓ, ਜਿਹੜੇ ਧੀਆਂ ਪੁੱਤਰਾਂ ਨੂੰ ਲੱਖਾਂ ਰੁਪਈਏ ਫੂਕ ਕੇ ਪੜ੍ਹਾ ਰਹੇ, ਉਹਨਾਂ ਨੇ ਸਾਰੇ ਕੱਚਿਆਂ ਨੇ ਮੁਲਾਜ਼ਮ ਲੱਗਣਾ, ਉਹਨਾਂ ਨੂੰ ਕਿਤੇ ਪੱਕੀ ਨੌਕਰੀ ਨਹੀਂ ਮਿਲਣੀ। ਇਹਨਾਂ ਸਾਰੀਆਂ ਪਾਰਟੀਆਂ ਦਾ ਬੇੜਾ ਬਹਿ ਜੇ। ਇਹਨਾਂ ਨੇ ਸਾਰੇ ਮਹਿਕਮੇ ਨਿੱਜੀ ਹੱਥਾਂ 'ਚ ਦਿੱਤੇ ਹੋਏ ਨੇ ਔਰ ਇਹਨਾਂ ਨੇ ਸਾਰੇ ਮਹਿਕਮੇ ਕਰਨੇ ਆ ਸਰਕਾਰੀ ਜਿਹੜੇ ਆ ਉਹ ਪ੍ਰਾਈਵੇਟ। ਇਸੇ ਕਰਕੇ ਤੁਹਾਡੇ ਧੀਆਂ ਪੁੱਤ ਜਿੰਨੀਆਂ ਮਰਜ਼ੀ ਪੜ੍ਹਾਈਆਂ ਕਰ ਲੈਣ, ਰੱਖਣੇ ਇਹਨਾਂ ਨੇ ਕੱਚੇ ਹੀ ਆ। ਇਸ ਕਰਕੇ ਹਰ ਘਰ ਦਾ, ਹਰ ਇੱਕ ਧੀ ਪੁੱਤ ਦਾ, ਹਰ ਇੱਕ ਮਾਂ ਪਿਓ ਦਾ ਮਸਲਾ ਜਿਹੜਾ ਗੁਰਮੀਤ ਸਿੰਘ ਹੋਰੀ ਉਠਾ ਰਹੇ ਨੇ।
ਬਖਸ਼ੀਸ਼ ਜੀ, ਇਹਨਾਂ ਨੇ ਪਿੱਛੇ ਜੇ ਇੱਕ ਆਵਾਜ਼ ਸੀ, ਬੜੀ ਦੁਖਦਾਈ ਦੀ ਗੱਲ ਆ ਵੀ ਕਰੋਨਾ ਮਹਾਮਾਰੀ ਚੱਲੀ, ਕਰੋਨਾ ਮਹਾਮਾਰੀ ਚੱਲੀ, ਇਹਨਾਂ ਨੇ ਆਵਾਜ਼ ਉਠਾਈ ਵੀ ਕਰੋਨਾ ਯੋਧੇ ਪੱਕੇ ਕਰਾਂਗੇ। ਚਲੋ ਉਹਨਾਂ ਨੇ ਤਾਂ ਮੌਤ ਦੀ ਲੜਾਈ ਲੜੀ ਆ। ਸਭ ਤੋਂ ਪਹਿਲਾਂ ਤੇ ਰਹੀਆਂ ਫਰੰਟ ਤੇ ਆਸ਼ਾ ਨੇ ਕੰਮ ਕੀਤਾ, ਆਸ਼ਾ ਨੂੰ ਲੋਕਾਂ ਦੇ ਘਰਾਂ ਵਿੱਚ ਭੇਜਿਆ ਗਿਆ, ਆਸ਼ਾ ਨੇ ਲੋਕਾਂ ਤੋਂ ਛਿੱਤਰ ਖਾਧੇ। ਫਿਰ ਜਿਹੜੇ ਮੈਡੀਕਲ ਦੇ, Faridkot ਦੇ ਮੈਡੀਕਲ ਦੇ ਮੁਲਾਜ਼ਮ ਸੀ, ਉਹਨਾਂ ਨੇ ਫਰੰਟ ਤੇ ਕੰਮ ਕੀਤਾ, ਉਹ ਕਹਿੰਦੇ ਸੀ ਵੀ ਕਰੋਨਾ ਯੋਧਿਆਂ ਨੂੰ ਪੱਕੇ ਕਰਾਂਗੇ। ਹਰੇਕ ਡਿਪਾਰਟਮੈਂਟ ਨੇ ਕਰੋਨਾ ਦੇ ਵਿੱਚ ਕੰਮ ਕੀਤਾ, ਇਹਨਾਂ ਨੇ ਕਿਸੇ ਨੂੰ ਕੁਛ ਨਹੀਂ, ਸਭ ਦੇ ਮੂੰਹ ਤੇ ਚਪੇੜਾਂ ਮਾਰੀਆਂ ਇਹਨਾਂ ਨੇ, ਡਾਂਗਾਂ ਮਾਰੀਆਂ, ਟੀਚਰਾਂ ਦੀਆਂ ਪੱਗਾਂ ਲਾਹੀਆਂ, ਧੀਆਂ ਦੇ ਸਾਡੀਆਂ ਦੇ ਟੀਚਰਾਂ ਭੈਣਾਂ ਦੇ ਇਹਨਾਂ ਨੇ ਕੱਪੜੇ ਪਾੜੇ। ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੰਨਾ ਵਿਰੋਧ, ਇੰਨਾ ਗੁੱਸਾ ਹੈ ਸਰਕਾਰ ਦੇ ਪ੍ਰਤੀ ਵੀ ਇਹਨਾਂ ਨੇ ਗੱਪ ਮਾਰੇ ਭਗਵੰਤ ਮਾਨ ਨੇ ਬਹੁਤ ਵੱਡੇ ਵੱਡੇ ਵੀ ਮੇਰਾ ਹਰਾ ਪੈਨ, ਮੇਰਾ ਹਰਾ ਪੈਨ ਆਉਣ ਸਾਰ ਬੇਰੁਜ਼ਗਾਰੀ ਤੇ ਚੱਲੂਗਾ।
ਹੂੰ ਬਿਲਕੁਲ
ਬਿਲਕੁਲ ਇਹਨੇ ਕਹੀ ਇਹ ਗੱਲ ਤੇ ਸਾਨੂੰ।
ਬੇਰੁਜ਼ਗਾਰਾਂ ਤੇ ਕੱਚੇ ਮੁਲਾਜ਼ਮਾਂ ਦੋਨਾਂ ਤੇ ਕਹਿੰਦਾ ਜਿਹੜੇ ਕੱਚੇ ਨੇ ਆਉਂਦਿਆਂ ਸਾਰ ਹਰਾ ਪੈਨ ਪੱਕੇ ਕਰੂ ਤੇ ਜਿਹੜੇ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਨੌਕਰੀਆਂ ਦੇਵਾਂਗੇ ਤੇ ਬਾਹਰਲੇ ਦੇਸ਼ਾਂ ਜਿਹੜੇ ਜਾਂਦੇ ਨੇ ਉਹ ਬੰਦ ਹੋ ਜਾਣਗੇ।
ਹਾਂਜੀ, ਹਰਾ ਪੈਨ ਚੱਲੂਗਾ, ਚੱਲੂਗਾ। ਗੋਰੇ ਕੰਮ ਕਰਨ ਆਉਣਗੇ ਜੀ ਇੱਥੇ। ਇਹਨਾਂ ਇਹਨਾਂ ਦਾ ਬਿਆਨ ਸੀ ਵੀ ਸਾਡੇ ਮੁਲਕ ਦੇ ਵਿੱਚ ਅੰਗਰੇਜ਼ ਕੰਮ ਕਰਨ ਆਉਣਗੇ। ਉਹ ਭਲਿਆ ਮਾਨਸਾ, ਸਾਡਿਆਂ ਨੂੰ ਤਾਂ ਸਾਂਭ ਲਾ।
ਹੂੰ
ਬੇਨਤੀ ਕਰਦੇ ਆ ਬਖਸ਼ੀਸ਼ ਜੀ ਵੀ ਇੱਥੋਂ ਵਾਲੀ ਨਸਲ ਨੂੰ ਤਾਂ ਸਾਂਭ ਲਓ, ਉਹ ਸਾਰੀ ਛੱਡ ਛੱਡ ਬਾਹਰ ਭੱਜੀ ਜਾਂਦੀ ਆ। ਵੀ ਸਾਡੀ ਮਿੰਨਤ ਆ, ਮੇਰੇ ਭਰਾਵਾਂ ਨੂੰ ਮਿੰਨਤ ਆ, ਮੁਲਾਜ਼ਮਾਂ ਨੂੰ, ਤੁਸੀਂ ਯਾਰ ਸਾਥ ਦਿਓ, ਇਹਨਾਂ ਨੂੰ ਝਟਕਾ ਦੇਣਾ ਪੂਰਾ ਤਗੜਾ, ਤੇ ਕਿਤੇ ਬਾਬੇ ਨੇ ਕਿਰਪਾ ਕਰਤੀ ਤੇ ਇਹ ਸਾਰੀਆਂ ਪਾਲਿਸੀਆਂ ਬੰਦ ਕਰਕੇ ਨਵੇਂ ਤਰੀਕੇ ਦਾ ਸਿਸਟਮ ਲਾ ਕੇ ਹਰੇਕ ਬੰਦੇ ਦੀ ਆਵਾਜ਼ ਬਣਾਂਗੇ। ਨਰੇਗਾ ਮਨਰੇਗਾ ਤੋਂ ਲੈ ਕੇ ਗਰੀਬਾਂ ਬੰਦਿਆਂ ਤੋਂ ਲੈ ਕੇ ਉਹਨਾਂ ਦੀ ਦਿਹਾੜੀ ਵੀ ਫਿਕਸ ਕਰਾਵਾਂਗੇ ਵੀ ਯਾਰ ਉਹਦੀ ਬੰਦੇ ਦੀ ਦਿਹਾੜੀ ਫਿਕਸ ਹੋਵੇ, ਬੰਦਾ ਯਾਰ ਕਿਤੇ ਦਵਾਈ ਬੂਟੀ ਤਾਂ ਲੈ ਸਕੇ ਟਾਈਮ ਨਾਲ। ਹਸਪਤਾਲ ਦੇ ਵਿੱਚ ਜਾ, ਮੈਨੂੰ ਦੱਸੋ ਜੀ ਤਿੰਨ ਸੌ ਰੁਪਏ ਨਾਲ ਕੀ ਹੋਊਗਾ ਜਾਂ ਪੰਜ ਸੌ ਨਾਲ ਵੀ ਕੀ ਹੋਊਗਾ? ਕੁਛ ਨਹੀਂ ਹੋਊ।
ਇੰਨੀ ਮਹਿ ਇੰਨੀ ਮਹਿੰਗਾਈ ਦੇ ਦੌਰ 'ਚ ਜੇਕਰ ਮਜ਼ਦੂਰ ਦੀ ਦਿਹਾੜੀ ਵੀ ਦੂਜੀ ਮਹਿੰਗਾਈ ਦੇ ਹਿਸਾਬ ਨਾਲ ਵੱਧਦੀ ਰਹਿੰਦੀ ਤਾਂ ਹੁਣ ਨੂੰ ਬਾਈ ਸੌ ਰੁਪਈਆ ਦਿਹਾੜੀ ਸੀ ਮਜ਼ਦੂਰ ਦੀ ਅੱਜ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹਨਾਂ ਨੇ ਤਾਂ ਜੀ ਹਰੇਕ ਵਰਗ ਨੂੰ ਕੁੱਟਿਆ, ਕਿਸਾਨ ਭਰਾਵਾਂ ਦੇ ਮਾਰ-ਮਾਰ ਡਾਂਗਾਂ ਇਹਨਾਂ ਨੇ ਬੁਰਾ ਹਾਲ ਕਰਤਾ।
ਦੱਸੋ, ਜਿੱਥੋਂ ਸਾਡਾ ਪੰਜਾਬ ਚੱਲਦਾ, ਹਰੇਕ ਵਰਗ ਉੱਥੋਂ ਖਾਣਾ ਉਹਨੂੰ ਨਸੀਬ ਹੁੰਦਾ, ਹਰੇਕ ਵਰਗ ਦਾ ਸਿਸਟਮ ਬਣਿਆ ਹੋਇਆ, ਫਸਲ ਆਉਂਦੀ ਹੈ ਤਾਂ ਹਰੇਕ ਬੰਦਾ ਹੀ ਚੱਲ ਪੈਂਦਾ, ਹਰੇਕ ਦੇ ਝੋਲੀ 'ਚ ਦਾਣੇ ਪੈਂਦੇ ਆ। ਇਹ ਇਹ ਸਰਕਾਰ ਨੇ ਤਾਂ ਉਹਨਾਂ ਨੂੰ ਨਹੀਂ ਮਾਫ ਕਰਿਆ, ਤੇ ਫਿਰ ਛੋਟੇ ਮੋਟੇ ਮੁਲਾਜ਼ਮ ਤਾਂ ਇਹਨਾਂ ਨੂੰ ਕੀੜੀਆਂ ਮਕੌੜੀਆਂ ਦੀਂਦੇ ਆ ਜੀ, ਇਹਨਾਂ ਨੂੰ ਮੱਛਰ ਦੀਂਦੇ ਆ ਅਸੀਂ। ਤੇ ਪਰ ਅਸੀਂ ਇਹਨਾਂ ਨੂੰ ਬਖਸ਼ੀਸ਼ ਜੀ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ। ਮੈਂ ਮੇਰੇ ਭਰਾਵਾਂ ਨੂੰ ਅਪੀਲ ਕਰਦਾ, ਮੇਰਾ ਨਾਂ ਗੁਰਮੀਤ ਸਿੰਘ ਆ, ਪਿੰਡ ਸ਼ੇਖ ਆ ਤੇ ਜ਼ਿਲ੍ਹਾ ਮੇਰਾ Faridkot ਆ, ਮੁਕਤਸਰ ਸਾਹਿਬ ਆ, ਲੋਕ ਹਲਾ ਲੋਕ ਸਭਾ ਹਲਕਾ ਜਿਹੜਾ Faridkot ਆ। ਮੈਂ ਮੇਰਾ ਚੋਣ ਨਿਸ਼ਾਨ ਗੈਸ ਸਿਲੰਡਰ ਆ। ਮੈਂ ਇਹਨਾਂ ਨੂੰ ਅਪੀਲ ਕਰਦਾ ਵੀ ਮੈਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਇਹਨਾਂ ਨੂੰ ਆਪਾਂ ਇਸ ਗੱਲ ਦਾ ਜਵਾਬ ਦਈਏ।
ਇੱਕ ਸਵਾਲ ਮੈਂ ਤੁਹਾਨੂੰ ਵੀ ਕਰਨਾ ਬਈ ਇਸ ਸਿਸਟਮ ਦੇ ਵਿੱਚ ਜਿੱਥੇ ਇੱਕ ਪਾਸੇ ਕਰੋੜਪਤੀ ਅਰਬਪਤੀ ਬੰਦੇ ਤੁਹਾਡੇ ਖਿਲਾਫ ਚੋਣ ਲੜ ਰਹੇ ਨੇ, ਮਤਲਬ ਕਰਮਜੀਤ ਅਨਮੋਲ ਹੈ ਆਮ ਆਦਮੀ ਪਾਰਟੀ ਦੇ, ਇਸ ਟਾਈਮ ਕਰੋੜਾਂਪਤੀ ਬੰਦੇ ਆ, ਹੰਸਰਾਜ ਹੰਸ ਚੋਣ ਲੜ ਰਿਹਾ ਇਸ ਟਾਈਮ, ਅਰਬਾਂਪਤੀ ਬੰਦੇ ਆ, ਕਾਂਗਰਸ ਦੇ ਉਮੀਦਵਾਰ ਹੈ, ਅਕਾਲੀ ਦਲ ਦੇ ਉਮੀਦਵਾਰ ਹੈ, ਬਹੁਤ ਅਮੀਰ ਬੰਦੇ ਨੇ।
ਹਾਂਜੀ, ਜੀ ਜੀ, ਹਾਂਜੀ ਹਾਂਜੀ,
ਤੇ ਇਸ ਦੇਸ਼ 'ਚ ਜਿੰਨੀ ਗਰੀਬੀ ਹੈ ਤੇ ਜਿੰਨੀ ਲੋਕਾਂ ਦੀ ਚੇਤਨਾ ਘੱਟ ਹੈ, ਤਾਂ ਚੇਤਨਾ ਘੱਟ ਤੇ ਗਰੀਬੀ ਦਾ ਫਾਇਦਾ ਲੈ ਕੇ ਹੀ ਜਿੱਤਦੇ ਆ ਸਾਰੇ।
ਹਾਂਜੀ, ਹਾਂਜੀ ਹਾਂਜੀ,
ਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਰਗੇ ਇੱਕ ਆਮ ਬੰਦਾ ਜਿਹੜਾ ਇੱਕ ਕੱਚਾ ਮੁਲਾਜ਼ਮ ਸੀ, ਜਿਹਨੇ ਹੁਣੇ ਨੌਕਰੀ ਛੱਡੀ ਹੈ, ਵੀ ਉਹ ਜਿੱਤ ਸਕਦਾ?
ਬਿਲਕੁਲ ਜਿੱਤ ਸਕਦਾ ਜੀ। ਇਹਨਾਂ ਦੀ ਕੀ ਉਮੀਦ ਸੀ? ਇਹ ਬਾਨਵੇਂ ਸੀਟਾਂ ਲੈ ਗਏ, ਇਹਨਾਂ ਨੂੰ ਕੀ ਪਤਾ ਸੀ ਇਸ ਗੱਲ ਦਾ? ਮੈਨੂੰ ਮੈਨੂੰ ਮੇਰੇ ਭਰਾਵਾਂ ਨੇ ਫਤਵਾ ਦਿੱਤਾ ਤਾਂ ਮੈਂ ਜਿੱਤ ਸਕਦਾ ਜੀ। ਜਿੱਤ ਕੇ ਵੀ ਆਪਦੇ ਭਰਾਵਾਂ ਦੀ ਗੱਲ ਕਰੂੰਗਾ, ਰੌਲਾ ਪਾਉਂਗਾ। ਮੁਲਾਜ਼ਮ ਇੱਕ ਫੈਮਿਲੀ ਆ, ਗਰੁੱਪ ਆ, ਹਰੇਕ ਡਿਪਾਰਟਮੈਂਟ ਦਾ, ਜਿੰਨੇ ਵੀ ਡਿਪਾਰਟਮੈਂਟ ਆ, ਸਾਰਿਆਂ ਵਾਸਤੇ ਹੀ ਕੰਮ ਕਰਾਂਗੇ ਔਰ ਉਹਨਾਂ ਵਾਸਤੇ ਮੈਂ ਰੌਲਾ ਪਾਉਂਗਾ ਪੂਰਾ ਵੀ ਇਹਨਾਂ ਇਹ ਇਹਨਾਂ ਮੁਲਾਜ਼ਮ ਤਬਕੇ ਤੇ ਪਾਲਿਸੀ ਬਣਾਈ।
ਕਿਉਂਕਿ ਕੱਚੇ ਮੁਲਾਜ਼ਮਾਂ ਦਾ ਜੋ ਦਰਦ ਹੈ, ਜੋ ਨਰਕ ਹੈ, ਉਹ ਤੁਸੀਂ ਭੋਗਿਆ।
ਬਿਲਕੁਲ ਬਿਲਕੁਲ ਜੀ, ਮੈਂ ਹੰਡਾਇਆ। ਤੁਸੀਂ ਮੈਨੂੰ ਐਂ ਦੱਸੋ ਜੀ, ਮੇਰੇ ਚਾਰ ਬੱਚੇ ਆ, ਬੇਟੀਆਂ, ਮੈਨੂੰ ਦੱਸੋ ਮੈਂ ਦਸ ਹਜ਼ਾਰ ਨਾਲ ਕਿਵੇਂ ਚਲਾਉਂਗਾ? ਨਹੀਂ ਚੱਲਦਾ। ਮੈਂ ਇਸ ਚੀਜ਼ ਨੂੰ ਹੰਡਾਇਆ, ਮੈਂ ਆਖਿਆ ਯਾਰ ਇਹ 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 ਛੱਡਣਾ ਪੈਣਾ ਕੰਮ ਤੇ ਇਹਨਾਂ ਦੇ ਉਲਟ ਆਪਾਂ ਨੂੰ ਚੱਲਣਾ ਹੀ ਪੈਣਾ। ਜਿਹੜੀ ਕਾਂਗਰਸ ਅਕਾਲੀ ਦੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਖਤਮ ਆ ਕਹਾਣੀ, ਤੇ ਇਹ ਨਵੀਂ ਗੱਲ ਆ ਗਈ ਇਹਨਾਂ ਦੀ। ਇਹਨਾਂ ਨੇ ਇਹਨਾਂ ਨੇ ਮਾਰੇ ਝੂਠ, ਗੱਪ ਮਾਰੇ ਬਹੁਤ ਵੱਡੇ ਵੱਡੇ। ਇਹਨਾਂ ਨੂੰ ਜਵਾਬ ਦੇਣ ਵਾਸਤੇ ਜਨਤਾ ਬਿਲਕੁਲ ਤਿਆਰ ਬੈਠੀ ਆ। ਕੋਈ ਬੰਦਾ ਇਹਨਾਂ ਨੂੰ ਮੂੰਹ ਨਹੀਂ ਲਾ ਰਿਹਾ, ਪਿੰਡਾਂ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ, ਤੇ ਕਿਤੇ ਨਾ ਕਿਤੇ ਸਿਸਟਮ ਬਣ ਜਾਊਗਾ ਨਵਾਂ। ਤੇ ਫਿਰ ਜਦੋਂ ਅਸੀਂ ਆ ਗਏ ਸੱਤਾ ਦੇ ਵਿੱਚ, ਫਿਰ ਬਾਈ ਬਖਸ਼ੀਸ਼ ਜੀ ਨਾ ਬਾਬਾ ਕਿਰਪਾ ਕਰੇ, ਫਿਰ ਇਹਨਾਂ ਨੂੰ ਦੱਸ ਦਿਆਂਗੇ ਵੀ ਕੰਮ ਹੁੰਦੇ ਕਿਵੇਂ ਆ ਕੰਮ।
ਪਰ ਪਹਿਲਾਂ ਗੁਰਮੀਤ ਜੀ, ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਬਾਨਵੇਂ ਜਿੱਤੇ ਨੇ, ਉਹ ਵੀ ਪਹਿਲਾਂ ਤੁਹਾਡੇ ਵਾਂਗੂ ਆਮ ਸੀ, ਕਈ ਤਾਂ ਮਜ਼ਦੂਰ ਪਰਿਵਾਰਾਂ ਚੋਂ ਸੀ, ਉਹ ਵੀ ਐਂ ਹੀ ਕਹਿੰਦੇ ਸੀ ਵੀ ਇਹ ਸੁਣਦੇ ਨਹੀਂ, ਇਹ ਕੁਛ ਕਰਦੇ ਨਹੀਂ, ਅਸੀਂ ਤੁਹਾਡੀ ਆਵਾਜ਼ ਬਣਾਂਗੇ।
ਹਾਂਜੀ,
ਹੁਣ ਤੁਸੀਂ ਦੇਖ ਲਓ, ਉਹ ਬਣਨ ਤੋਂ ਬਾਅਦ, ਜਿੱਤਣ ਤੋਂ ਬਾਅਦ ਉਹ ਵੀ ਖਾਸ ਬਣ ਗਏ ਨੇ।
ਨਹੀਂ ਜੀ, ਉਹਦੇ ਵਿੱਚ
ਕਿਤੇ ਤੁਹਾਡਾ ਵੀ ਇਹੀਓ ਤਾਂ ਨਹੀਂ ਹਾਲ ਹੋਏਗਾ?
ਨਹੀਂ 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 ਉਹਦੇ ਵਿੱਚ ਕੀ ਕੀਤਾ ਇਹਨਾਂ ਨੇ? ਉਹਦੇ ਵਿੱਚ ਇਹਨਾਂ ਨੇ ਬੜੀ ਚਲਾਕੀ ਤੇ ਹੁਸ਼ਿਆਰੀ ਕੀਤੀ ਆ। ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਨੇ ਹੁਸ਼ਿਆਰੀ ਕੀ ਕੀਤੀ ਆ? ਉਹਦੇ ਵਿੱਚ ਜਿਹੜੇ ਆਮ ਬੰਦੇ ਆ, ਕੋਈ ਪੰਜ ਸੱਤ ਹੀ ਆ, ਬਾਕੀ ਸਾਰੇ ਖਾਸ ਹੀ ਆ।
ਪੰਜ ਸੱਤ ਬੰਦੇ ਹੀ ਆ ਜਿਹੜੇ ਮਤਲਬ ਤੁਸੀਂ ਆਮ ਬੰਦੇ ਕਹਿੰਦੇ ਹੋ ਮੇਰੇ ਵਰਗੇ, ਬਾਕੀ ਸਭ ਖਾਸ ਹੀ ਆ ਜੀ। ਹੁਣ ਤੁਸੀਂ ਤੁਸੀਂ
ਪਰ ਜਿਹੜੇ ਤੁਹਾਡੇ ਵਰਗੇ ਪੰਜ ਸੱਤ ਸੀ, ਉਹ ਵੀ ਨਹੀਂ ਨਾ ਆਮ ਰਹੇ ਹੁਣ।
ਉਹ ਉਹ ਫਿਰ ਉਹਨਾਂ ਨੂੰ ਜਾਗ ਲੱਗ ਗਈ ਜੀ, ਉਹਨਾਂ ਨੂੰ ਸਮਝਾਵਾਂਗੇ।
ਤੇ ਫਿਰ ਤੁਸੀਂ ਜਦੋਂ ਮੰਨ ਲਓ ਤੁਸੀਂ ਜਿੱਤ ਜਾਓਗੇ ਐਮਪੀ, ਤੁਸੀਂ ਪਾਰਲੀਮੈਂਟ ਚਲੇ ਜਾਓ, ਤੇ ਤੁਸੀਂ ਵੀ ਉਹੋ ਜਿਹੇ ਹੋ ਜਾਓਗੇ?
ਹਾਂਜੀ, ਬਿਲ ਬਿਲ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਨਾ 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 ਨਾ, ਕਦੇ ਨਹੀਂ ਹੋ ਸਕਦਾ, ਕਦੇ ਨਹੀਂ।
ਨਹੀਂ, ਜੇ ਬਾਕੀ ਸਾਰੇ ਹੋ ਗਏ ਫਿਰ ਤੁਸੀਂ ਵੀ ਹੋ ਹੀ ਸਕਦੇ ਹੋ।
ਤੁਹਾਡੇ ਚੈਨਲ ਤੇ ਮੈਂ ਇਹ ਵੀਡੀਓ ਰਿਕਾਰਡ ਰਹੂਗੀ, ਕਦੇ ਨਹੀਂ ਹੋਊਗਾ ਇਹ ਜ਼ਿੰਦਗੀ 'ਚ। ਮੈਨੂੰ ਕੋਈ ਮੇਰਾ ਪਰਪਸ ਨਹੀਂ ਹੈਗਾ ਵੀ ਮੈਂ ਪੈਸਾ ਕਮਾਉਣਾ। ਮੇਰਾ ਪਰਪਸ ਇੱਕੋ ਹੀ ਆ ਵੀ ਇਹ ਸਾਡਾ ਸਿਸਟਮ, ਸਾਡਾ ਹੱਸਦਾ ਵਸਦਾ ਪੰਜਾਬ, ਸਾਡਾ ਰੰਗਲਾ ਪੰਜਾਬ, ਸਾਡਾ ਭਾਈਚਾਰਕ ਸਾਂਝ, ਸਾਡਾ ਇਹ ਪੰਜਾਬ ਬਰਕਰਾਰ ਉਵੇਂ ਹੀ ਰਵੇ ਜਿਵੇਂ ਪਹਿਲਾਂ ਸੀ। ਅਸੀਂ ਉਸ ਸਿਸਟਮ ਤੇ ਕੰਮ ਕਰਨਾ, ਅਸੀਂ ਕੋਈ ਗਲਤ ਜਿਵੇਂ ਇਹਨਾਂ ਨੇ।
ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਨੀਤੀਆਂ ਪਾਲਿਸੀਆਂ ਬਦਲਾਂਗੇ ਤੇ ਜਿਹੜਾ ਇਹ ਪ੍ਰਾਈਵੇਟ ਮੁਲਾਜ਼ਮ ਰੱਖਦੇ ਆ, ਕੱਚੇ ਰੱਖਦੇ ਆ, ਆਊਟਸੋਰਸ ਰੱਖਦੇ ਆ, ਉਹ ਸਾਰਾ ਸਿਸਟਮ ਬੰਦ ਕਰ ਦਿਆਂਗੇ।
ਹਾਂਜੀ
ਮੰਨ ਲਓ ਤੁਸੀਂ ਇਕੱਲੇ ਜਿੱਤ ਵੀ ਜਾਂਦੇ ਹੋ, ਪੰਜ ਸੌ ਤਰਤਾਲੀ ਐਮਪੀ ਹੁੰਦੇ ਆ ਲੋਕ ਸਭਾ 'ਚ, ਪੰਜ ਸੌ ਤਰਤਾਲੀ ਚੋਂ ਇੱਕ ਤੁਸੀਂ ਜਿੱਤ ਜਾਂਦੇ ਹੋ ਤੇ ਬਾਕੀ ਪੰਜ ਸੌ ਬਿਆਲੀ ਫੇਰ ਦੂਜੇ ਹੀ ਨੇ, ਫਿਰ ਇਕੱਲੇ ਕੀ ਕਰ ਲਓਗੇ?
ਜੀ ਜੀ ਹਾਂਜੀ, ਮੈਂ ਮੈਂ ਬੋਲਣ ਦੀ ਕਪੈਸਿਟੀ ਰੱਖਦਾ ਜੀ, ਮੈਂ ਬੋਲੂੰਗਾ ਉੱਥੇ ਜਾ ਕੇ। ਇਹ ਜਿੱਤ ਕੇ ਜਾ ਵੜਦੇ ਆ, ਇਹ ਇਹਨਾਂ ਨੇ ਪੰਜ ਸਾਲਾਂ 'ਚ ਕਿਤੇ ਦੋ ਮਿੰਟ ਬੋਲੇ? ਘੜੀ ਤੋਂ ਦੋ ਮਿੰਟ ਦੀ ਗੱਲ ਕਰਦਾ ਮੈਂ।
ਕੱਲ ਮੈਂ ਹੰਸਰਾਜ ਹੰਸ ਦੀ ਇੰਟਰਵਿਊ ਕੀਤੀ, ਉਹ ਕਹਿੰਦਾ ਮੈਂ ਤਾਂ ਪਾਰਲੀਮੈਂਟ ਬੋਲਦਾ ਹੀ ਬਹੁਤ ਰਿਹਾ।
ਨਾ ਜੀ ਨਾ, ਮੈਂ ਜੇ ਜੇ ਤੁਸੀਂ ਸੁਣਿਆ ਤਾਂ ਬਾਈ ਜੀ ਦੱਸ ਦਿਓ। ਚਲੋ ਤੇ ਨਹੀਂ, ਮੈਂ ਫਿਰ ਮੈਂ ਮੈਂ ਤਾਂ ਸੁਣਿਆ ਨਹੀਂ ਜੀ, ਮੈਂ ਮੈਂ ਤਾਂ ਸੁਣਿਆ ਨਹੀਂ।
ਨਹੀਂ, ਅਸੀਂ ਤਾਂ ਨਹੀਂ ਸੁਣਿਆ, ਹੋ ਸਕਦਾ ਅਸੀਂ ਨਾ ਹੰਸਰਾਜ ਹੰਸ ਨੂੰ ਬੋਲਦੇ, ਅਸੀਂ ਤਾਂ ਸੁਣਿਆ ਨਹੀਂ ਕਦੇ।
ਨਹੀਂ ਜੀ, ਮੈਂ ਨਹੀਂ, ਮੈਂ ਮੈਂ ਵੀ ਨਹੀਂ ਸੁਣਿਆ।
ਉਹਨੇ ਕਿਹਨਾਂ ਦਾ ਮੁੱਦਾ ਉਠਾਇਆ ਪਾਰਲੀਮੈਂਟ 'ਚ, ਕਿਸਾਨਾਂ ਦਾ ਕਿ ਮਜ਼ਦੂਰਾਂ ਦਾ ਕਿ ਕੱਚੇ ਮੁਲਾਜ਼ਮਾਂ ਦਾ ਕਿ ਨਰੇਗਾ ਵਾਲਿਆਂ ਦਾ, ਅਸੀਂ ਨਹੀਂ ਕਦੀ ਸੁਣਿਆ, ਤੁਸੀਂ ਸੁਣਿਆ?
ਹਾਂਜੀ, ਪਰ ਹਾਂਜੀ, ਨਾ ਜੀ ਨਾ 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 ਨਾ, ਮੈਂ ਤਾਂ ਮੇਰੀ ਗੱਲ ਸੁਣੋ, ਇੰਨੇ ਐਮਪੀ ਗਏ, ਮੈਂ ਕੋਈ ਨਹੀਂ ਦੇਖਿਆ।
ਤੇ
ਕਾਫੀ ਲੰਮਾ ਸਮਾਂ ਦੀ ਪੁਰਾਣੀ ਗੱਲ ਕਰਦੇ ਆ, ਜਗਮੀਤ ਬਰਾੜ ਬੋਲਦਾ ਸੁਣਿਆ ਸੀ ਉਦੋਂ ਮੈਂ ਛੋਟਾ ਜਿਹਾ ਸੀ, ਉਹ ਵੀ ਟੀਵੀਆਂ ਤੇ ਦਿਖਾਇਆ ਸੀ ਇਹਨਾਂ ਨੇ। ਬਾਹਲੀ ਛੋਟੀ ਗੱਲ ਕਰਦਾ ਮੈਂ, ਬਾਹਲੀ ਉਮਰ ਮੇਰੀ ਨਿੱਕੀ ਸੀ ਉਦੋਂ। ਜਗਮੀਤ ਬਰਾੜ ਜਦੋਂ ਸ਼ਾਇਦ ਇਹ ਸੁਖਬੀਰ ਬਾਦਲ ਨੂੰ ਹਰਾਇਆ ਇਹਨਾਂ ਨੇ, ਉਦੋਂ ਕੁਝ ਬੋਲਿਆ ਸੀ ਇਹਨਾਂ ਨੇ, ਮੈਨੂੰ ਉਹ ਨਹੀਂ ਯਾਦ ਹੈਗੀ ਗੱਲ। ਪਰ ਉਦੋਂ ਬਾਅਦ ਮੈਂ ਅੱਜ ਤਿੱਕਰ ਕੋਈ ਬੰਦਾ ਉੱਥੇ ਮੈਂ ਦਿੱਲੀ ਦੇ ਵਿੱਚ ਬੋਲਦਾ ਨਹੀਂ ਸੁਣਿਆ ਵੀ ਕਿਸੇ ਨੇ ਕਿਸੇ ਦੀ, ਕਿਸੇ ਗਰੀਬ ਦੀ, ਕਿਸੇ ਕਿਸਾਨ ਦੀ, ਕਿਸੇ ਮੁਲਾਜ਼ਮ ਦੀ, ਕਿਸੇ ਹੋਰ ਸਿਸਟਮ ਤੇ, ਕਿਸੇ ਇੰਡਸਟਰੀ ਤੇ, ਕਿਸੇ ਕਿਸੇ ਵੀ ਅਦਾਰੇ ਪ੍ਰਤੀ ਜਾਂ ਕਿਸੇ ਲੋਕਾਂ ਦੇ ਭਲੇ ਦੀ ਉੱਥੇ ਗੱਲ ਕੀਤੀ ਹੋਵੇ, ਮੈਂ ਮੈਂ ਨਹੀਂ ਸੁਣੀ, ਬਿਲਕੁਲ ਮੈਂ ਨਹੀਂ ਸੁਣੀ ਜੀ। ਪਰ ਮੈਨੂੰ ਜੇ ਮੌਕਾ ਮਿਲਿਆ ਤਾਂ ਮੈਂ ਉੱਥੇ ਸ਼ੇਰ ਵਾਂਗੂ ਗਰਜੂੰਗਾ, ਦੱਸੂੰਗਾ ਵੀ ਯਾਰ ਇਹ ਐ ਨਹੀਂ, ਐ ਕਰੋ, ਫਿਰ ਫਿਰ ਗੱਡੀ ਚੱਲੂਗੀ। ਮੈਂ ਬੋਲੂੰਗਾ ਤਾਂ ਫਿਰ ਮੇਰੇ ਨਾਲ ਸੌ ਜਾਣੇ ਹੋਰ ਵੀ ਬੋਲ ਸਕਦੇ ਆ। ਤੁਸੀਂ ਬੋਲਣ ਦੀ ਕਪੈਸਿਟੀ ਰੱਖੋ ਬਸ। ਮੈਂ ਮੈਂ ਤਾਂ ਇਹ ਕਹੂੰਗਾ ਮੇਰੇ ਭਰਾਵਾਂ ਨੂੰ ਵੀ ਮੇਰੇ ਨਾਲ ਖੜੋ ਯਾਰ, ਜਿਵੇਂ ਮੈਂ ਉੱਠਿਆ।
ਨਹੀਂ, ਤੁਸੀਂ ਤੁਸੀਂ ਪਹੁੰਚ ਕੀਤੀ ਹੈ ਜਿਹੜੇ ਮਹਿਕਮਿਆਂ 'ਚ ਕੱਚੇ ਮੁਲਾਜ਼ਮ ਨੇ, ਆਊਟਸੋਰਸ ਨੇ, ਪਹੁੰਚ ਕੀਤੀ ਹੈ ਸਾਰਿਆਂ ਤੱਕ?
ਬਿਲਕੁਲ ਬਿਲਕੁਲ ਬਿਲਕੁਲ, ਸਭ ਤਿੱਕਰ, ਸਭ ਤਿੱਕਰ, ਬਿਲਕੁਲ ਪਹੁੰਚ ਸਭ ਤਿੱਕਰ, ਸਾਰੇ ਮੇਰੇ ਨਾਲ ਆ। ਮੈਂ ਹਰੇਕ ਮੇਰੇ ਭਰਾ ਨੂੰ ਕਿਹਾ, ਮੈਂ ਕਿਹਾ ਡਰਨ ਦੀ ਲੋੜ ਨਹੀਂ ਇਹਨਾਂ ਤੋਂ, ਜਿੱਥੇ ਕੋਈ ਗੜਬੜ ਹੋਊਗੀ ਮੈਨੂੰ ਦੱਸੋ, ਮੈਂ ਆਉਂਗਾ।
ਵੰਝ ਬਰਾਬਰ ਕੱਢਾਂਗੇ, ਜਿੱਤੀਏ ਜਾਂ ਹਰੀਏ ਵੰਝ ਬਰਾਬਰ ਕੱਢਾਂਗੇ।
ਬਿਲਕੁਲ ਬਿਲਕੁਲ, ਇਹਨਾਂ ਨੂੰ ਮੈਂ ਜਿੱਤ ਗਿਆ ਜਾਂ ਹਾਰੀਏ ਜਮਾਂ ਤਸੱਲੀ ਕਰਾ ਦਿਆਂਗੇ, ਤਸੱਲੀ ਇਹਨਾਂ ਦੀ ਕਰਾਵਾਂਗੇ ਫੁੱਲ, ਥੋੜੀ ਨਹੀਂ ਕਰਾਉਂਦੇ, ਫੁੱਲ ਕਰਾਵਾਂਗੇ।
ਹੂੰ ਹੂੰ ਹੂੰ
ਇਹਨਾਂ ਨੂੰ ਪਤਾ ਲੱਗ ਜੂਗਾ ਵੀ ਪਬਲਿਕ ਕੀ ਚੀਜ਼ ਹੁੰਦੀ ਆ।
ਲਾਭ ਹੀਰੇ ਦੇ ਇੱਕ ਗੀਤ ਸੀ, ਜਾ ਜੋ ਕੁਛ ਮਰਜ਼ੀ ਕਰ ਲੈ ਤੇ ਵੰਝ ਬਰਾਬਰ ਕੱਢਾਂਗੇ।
ਬਰਾਬਰ ਗੱਡਾਂਗੇ ਜੀ, ਗੱਡਾਂਗੇ ਬਿਲਕੁਲ ਬਖਸ਼ੀਸ਼ ਜੀ, ਗੱਡਾਂਗੇ ਵੰਝ। ਇਹਨਾਂ ਨੂੰ ਦੱਸਾਂਗੇ, ਇਹਨਾਂ ਦਾ ਵੰਝ ਵੀ ਗੱਡਾਂਗੇ ਪੁੱਠਾ ਕਰਕੇ, ਇਹਨਾਂ ਨੂੰ ਦੱਸਾਂਗੇ ਵੀ ਭਾਈ ਐ ਨਹੀਂ ਐ ਹੁੰਦਾ ਕੰਮ, ਐ ਹੁੰਦੇ ਆ ਕੰਮ, ਕੰਮ ਕਰਾਉਣੇ ਆਉਣੇ ਚਾਹੀਦੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਪਤਾ ਹੀ ਨਹੀਂ ਕੰਮ ਚੱਲਣਾ ਕਿੱਥੋਂ ਆ, ਕਰਨਾ ਕਿਵੇਂ ਆ। ਬਖਸ਼ੀਸ਼ ਜੀ, ਹਰ ਹਰ ਸਿਸਟਮ ਹੁੰਦਾ, ਉਹ ਬੰਦੇ ਨੂੰ ਪਤਾ ਹੋਵੇ ਵੀ ਇਹ ਕੰਮ ਤਾਂ ਹੋਣਾ ਹੁੰਦਾ। ਮੰਨ ਲਓ ਲੁਧਿਆਣੇ ਤੋਂ ਤੇ ਫਿਰਦੇ ਚੰਡੀਗੜ੍ਹ ਹੁੰਦੇ ਆ, ਪ੍ਰੋਪਰ ਚੈਨਲ ਦਾ ਤਾਂ ਪਤਾ ਹੋਵੇ ਨਾ। ਇਹ ਇਹੀ ਇਹਨਾਂ ਦੀ ਕਮਜ਼ੋਰੀ ਆ, ਬਸ ਇਹਨਾਂ ਨੂੰ ਕੰਮ ਨਹੀਂ ਆਉਂਦਾ। ਤੇ ਉਹ ਜਿਹੜੀ
ਪਰ ਗੁਰਮੀਤ ਜੀ, ਸਾਰੇ ਕੱਚੇ ਮੁਲਾਜ਼ਮ, ਸਾਰੇ ਆਊਟਸੋਰਸ ਮੁਲਾਜ਼ਮ ਵੀ ਤੁਹਾਡੇ ਪੱਖ 'ਚ ਹੋ ਜਾਣ, ਫਿਰ ਵੀ ਤੁਸੀਂ ਜਿੱਤ ਨਹੀਂ ਸਕਦੇ, ਕਿਉਂਕਿ ਵੱਡੀ ਗਿਣਤੀ ਵੋਟਾਂ ਕਿਸਾਨਾਂ ਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਵਿਦਿਆਰਥੀਆਂ ਦੀਆਂ ਨੇ, ਤੇ ਤੁਸੀਂ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ, ਦੁਕਾਨਦਾਰਾਂ, ਉਹਨਾਂ ਲਈ ਕੀ ਕਰੋਗੇ?
ਹਾਂਜੀ, ਬਿਲਕੁਲ ਹਰ ਇੱਕ ਦੀ ਸਮੱਸਿਆ ਦਾ ਹੱਲ ਹੋਊਗਾ, ਹਰੇਕ ਬੰਦੇ ਦੀ ਆਵਾਜ਼ ਬਣੂਗਾ। ਜਿੱਤਣਾ ਮੇਰਾ ਮੇਰਾ ਮਤਲਬ ਜਿੱਤਣ ਵਾਸਤੇ ਹੀ ਮੈਂ ਖੜਾ ਹੋਇਆ ਤੇ ਮੈਂ ਫੇਰ ਹੀ ਮੈਂ ਆਵਾਜ਼ ਉਠਾਊਂਗਾ। ਜੇ ਕਿਤੇ ਨਾ ਪ੍ਰਮਾਤਮਾ ਨਾ ਕਰੇ ਗੱਲ ਰਹਿ ਜਾਂਦੀ ਆ ਤਾਂ ਰੌਲਾ ਤਾਂ ਫਿਰ ਵੀ ਪੈਂਦਾ ਹੀ ਰਹੂਗਾ, ਐਂ ਹੀ ਚੱਲੂਗਾ ਕੰਮ। ਇਹ ਹਾਂਜੀ,
ਮਤਲਬ ਤੁਸੀਂ ਜਿੱਤੋ ਜਾਂ ਹਰੋ, ਤੁਸੀਂ ਲੋਕਾਂ ਦੀਆਂ ਮੰਗਾਂ ਦਾ ਰੌਲਾ ਪਾਓਗੇ।
ਬਿਲਕੁਲ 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 ਰੌਲਾ ਪਊਗਾ, ਬਿਲਕੁਲ ਰੌਲਾ ਪਾਉਂਦਾ ਰਹੂੰਗਾ। ਔਰ ਮੇਰੇ ਜਿੰਨੇ ਵੀ ਸਮਾਜ ਦੇ ਲੋਕ ਆ, ਜਿੰਨੇ ਵੀ ਪੜ੍ਹੇ ਲਿਖੇ ਲੋਕ ਆ, ਜਿੰਨੇ ਵੀ ਮੁਲਾਜ਼ਮ ਆ, ਮੈਂ ਸਾਰਿਆਂ ਦੀ ਆਵਾਜ਼ ਬਣ ਕੇ ਇਹਨਾਂ ਨੂੰ ਟਾਈਮ ਤੇ ਜਗਾਉਂਦਾ ਰਹੂੰਗਾ ਤੇ ਇਹਨਾਂ ਦੇ ਅੱਗੇ ਸ਼ੇਰ ਵਾਂਗੂ ਦਹਾੜਦਾ ਰਹੂੰਗਾ ਵੀ ਤੁਸੀਂ ਗਲਤ ਕਰ ਰਹੇ ਹੋ।
ਜੀ ਜੀ।
ਬਿਲਕੁਲ ਇਹ ਮੇਰਾ ਜ਼ਿੰਦਗੀ ਦਾ ਮਕਸਦ ਹੀ ਬਣਾ ਕੇ ਮੈਂ ਚੱਲਿਆ। ਮੈਂ ਜੌਬ ਛੱਡ, ਬਖਸ਼ੀਸ਼ ਜੀ, ਜੌਬ ਛੱਡਦਾ ਕੋਈ, ਚਾਹੇ ਕੱਚੀ ਤੋਂ ਕੋਈ ਪੱਕੀ, ਮੈਂ ਛੱਡੀ ਆ, ਛੱਡੀ ਆ ਨਾ, ਫਿਰ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਛੱਡੀ ਆ ਜੀ, ਉਹ ਨਹੀਂ ਛੱਡੀ। ਸੋ ਮੈਂ ਮੈਂ
ਲੱਗਦਾ ਤੁਸੀਂ ਲੱਗਦਾ ਤੁਸੀਂ ਆਮ ਬੰਦੇ ਹੋ ਤੇ ਇੱਕ ਛੋਟੇ ਜਿਹੇ ਘਰ ਚੋਂ ਆ ਤੁਸੀਂ, ਕੋਈ ਬਹੁਤ ਕਰੋੜਪਤੀ ਅਰਬਪਤੀ ਤੁਸੀਂ ਹੈ ਨਹੀਂਗੇ, ਤੇ ਤੁਸੀਂ ਸਬਕ ਕਿਵੇਂ ਸਿਖਾ ਲਓਗੇ ਫਿਰ ਇਹਨਾਂ ਐਡੇ ਐਡੇ ਵੱਡੇ ਲੀਡਰਾਂ ਨੂੰ?
ਹਾਂਜੀ ਹਾਂਜੀ, ਹੈ ਨਹੀਂ ਜੀ। ਮੇਰੀ ਗੱਲ ਸੁਣੋ ਜੀ, ਪਿੱਛੇ ਇਤਿਹਾਸ ਤੇ ਚਲੇ ਜਾਓ, ਜਿਨ੍ਹਾਂ ਨੇ ਵੀ ਕੁਛ ਇਤਿਹਾਸ ਰਚੇ ਆ, ਉਹ ਫਿਰ ਉਹ ਤੁਸੀਂ ਇਹ ਮੰਨੋ ਵੀ ਉਹ ਰੂੜੀ ਤੋਂ ਚੱਲੇ ਆ। ਜਿਸ ਬੰਦੇ ਨੇ ਇਤਿਹਾਸ ਰਚਿਆ, ਜਿਹਨੇ ਵੀ ਕੁਛ ਕੀਤਾ, ਉਹ ਜਮਾਂ ਰੋਡ ਤੋਂ ਹੀ ਚੱਲਿਆ ਤੇ ਕੋਈ ਬੈਕਅਪ ਨਹੀਂ ਸੀ।
ਪਰ ਮਾਰਕ ਟਵੇਨ ਇੱਕ ਬਹੁਤ ਵੱਡਾ ਬੁੱਧੀਜੀਵੀ ਹੈ, ਰਾਜਨੀਤਿਕ ਬੁੱਧੀਜੀਵੀ।
ਹਾਂਜੀ
ਜਿਵੇਂ ਹੁਣ ਤੁਸੀਂ ਐਮਪੀ ਖੜ ਗਏ ਹੋ, ਐਮਪੀ ਦੀ ਚੋਣ ਤੁਸੀਂ ਲੜ ਰਹੇ ਹੋ, ਇੱਕ ਆਮ ਗਰੀਬ ਪਰਿਵਾਰ ਚੋਂ ਆ ਤੁਸੀਂ, ਦੂਜੇ ਪਾਸੇ ਕਰੋੜਪਤੀ ਬੰਦੇ ਨੇ।
ਜੀ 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 ਹਾਂਜੀ।
ਮਾਰਕ ਟਵੇਨ ਕਹਿੰਦਾ ਇਹ ਪੂੰਜੀਪਤੀਆਂ ਨੂੰ ਜੇ ਲੱਗਦਾ ਹੁੰਦਾ ਕਿ ਵੋਟਾਂ ਨਾਲ ਸਿਸਟਮ ਬਦਲ ਸਕਦਾ, ਤਾਂ ਇਹਨਾਂ ਨੇ ਕਦੇ ਵੋਟਾਂ ਨਹੀਂ ਸੀ ਪੈਣ ਦੇਣੀਆਂ।
ਮੇਰੀ ਗੱਲ ਸੁਣੋ ਜੀ, ਗੱਲ ਇਹ ਆ ਬਖਸ਼ੀਸ਼ ਜੀ ਵੀ ਜਿਹੜੇ ਆਪਣੇ ਇੰਡੀਆ ਦੇ ਲੋਕ ਆ, ਪੰਜਾਬ ਦੇ ਲੋਕ ਆ, ਇਹ ਬਹੁਤ ਸਿਆਣੇ ਹੋ ਗਏ, ਬਹੁਤ ਸਮਝਦਾਰ ਹੋ ਗਏ।
ਮੈਨੂੰ ਲੱਗਦਾ ਅਜੇ ਬਹੁਤ ਘੱਟ ਚੇਤਨ ਹੋਏ ਆ।
ਨਹੀਂ ਨਹੀਂ, ਬਹੁਤ ਸਿਆਣੇ ਆ ਜੀ।
ਨਹੀਂ, ਮੈਨੂੰ ਲੱਗਦਾ ਹੁਣ ਤੱਕ ਇਹਨਾਂ ਨੂੰ ਵੱਖ-ਵੱਖ ਪਾਰਟੀਆਂ ਨੇ ਠੱਗਿਆ।
ਨਹੀਂ ਨਹੀਂ, ਜਦੋਂ
ਮੈਨੂੰ ਲੱਗਦਾ ਅਕਾਲੀਆਂ ਨੇ ਵੀ ਇਹਨਾਂ ਨੂੰ ਬੁੱਧੂ ਬਣਾਇਆ, ਕਾਂਗਰਸ ਨੇ ਵੀ ਬਣਾਇਆ, ਆਮ ਆਦਮੀ ਪਾਰਟੀ ਵਾਲਿਆਂ ਦੇ ਜਿਹੜੇ ਬਾਨਵੇਂ ਜਿੱਤੇ ਉਹ ਵੀ ਇਨਕਲਾਬ ਦੇ ਨਾਅਰੇ ਲਾ ਕੇ ਬੁੱਧੂ ਬਣਾ ਕੇ ਜਿੱਤੇ ਨੇ। ਫਿਰ ਚੇਤਨਾ ਕਿੱਥੇ ਆ?
ਨਹੀਂ ਨਹੀਂ, ਚੇਤਨਾ ਚੇਤਨਾ ਹੈਗੀ ਆ। ਜੇ ਬਦਲਾ ਨਹੀਂ ਨਹੀਂ, ਜੇ ਬਦਲਾਅ ਲਿਆ ਤਾਂ ਨਾ ਇਹਨਾਂ ਨੇ, ਤਾਂ ਇਹਨਾਂ ਨੇ ਉਹਦਾ ਇਸਤੇਮਾਲ ਗਲਤ ਕਰ ਲਿਆ।
ਮੈਨੂੰ ਲੱਗਦਾ ਬਹੁਤ ਘੱਟ ਚੇਤਨਾ ਲੋਕਾਂ ਦੇ,
ਵੇਖੋ, ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆ ਤਾਂ ਵੱਡੇ ਵੱਡੇ ਚਿਹਰੇ ਖਤਮ ਕਰਤੇ।
ਪਰ ਲੋਕਾਂ ਨੂੰ ਪਛਾਣ ਨਹੀਂ ਹੋਈ ਨਾ ਵੀ ਇਹ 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 ਇਨਕਲਾਬ ਕਰਨਾ ਚਾਹੁੰਦੇ ਆ ਕਿ ਇਹ ਇਨਕਲਾਬ ਕਰਨਾ ਚਾਹੁੰਦੇ ਆ।
ਪੰਜਾਬ ਉਹ ਨਹੀਂ ਨਹੀਂ, ਵੇਖੋ ਵੇਖੋ ਵੇਖੋ, ਇਹਨਾਂ ਨੇ ਵਿਸ਼ਵਾਸਘਾਤ ਕੀਤਾ ਨਾ, ਇਹਨਾਂ ਇਹਨਾਂ ਦੀ ਇਹ ਇਹ ਕਮਜ਼ੋਰੀ ਰਹਿ ਗਈ। ਭਗਵੰਤ ਮਾਨ ਸਾਹਿਬ ਵੀ ਮਤਲਬ ਰੌਲਾ ਪਾਉਂਦੇ ਰਹੇ, ਪਰ ਉਹ ਗਲਤ ਹੋ ਗਿਆ ਕੰਮ ਉਹਦੇ ਤੋਂ। ਗਲਤੀ ਕਹੂੰਗਾ ਮੈਂ ਤਾਂ, ਭਗਵੰਤ ਮਾਨ ਨੇ ਗੱਪ ਮਾਰੇ ਲੋਕਾਂ ਵਾਸਤੇ, ਪਰ ਠੀਕ ਆ, ਲੋਕ ਇੱਕ ਵਾਰੀ ਮੌਕਾ ਦੇ ਕੇ ਬੰਦੇ ਨੂੰ ਬੜੀ ਛੇਤੀ ਥੱਲੇ ਲਾ ਦਿੰਦੇ ਆ। ਪਬਲਿਕ ਬਹੁਤ ਸਿਆਣੀ ਹੋ ਗਈ ਬਖਸ਼ੀਸ਼ ਜੀ, ਹੁਣ ਇਹਨਾਂ ਦਾ ਜ਼ਿਆਦਾ ਟਾਈਮ ਨਹੀਂ ਰਹਿ ਗਿਆ, ਇਹ ਇਹ ਚੱਲਣ ਵਾਲੇ ਬੰਦੇ ਨਹੀਂ ਹੈਗੇ ਬਸ ਇਹ।
ਗੁਰਮੀਤ ਜੀ, ਮੇਰਾ ਵਿਚਾਰ ਤੁਹਾਡੇ ਬਿਲਕੁਲ ਉਲਟਾ। ਮੈਨੂੰ ਐ ਲੱਗਦਾ ਕਿ ਪਬਲਿਕ ਅਜੇ ਸਿਆਣੀ ਨਹੀਂ ਹੋਈ, ਮੈਨੂੰ ਐ ਲੱਗਦਾ ਲੋਕ ਅਜੇ ਓਨੇ ਚੇਤਨ, ਓਨੇ ਜਾਗਰੂਕ ਨਹੀਂ ਹੋਏ। ਜਿੱਦਣ ਹੋ ਗਏ ਨਾ, ਉਦਣ ਇੱਥੇ ਨਾ ਇਹ ਪਾਰਟੀਆਂ ਤੇ ਨਾ ਇਹ ਲੀਡਰ, ਇਹ ਕੁਝ ਦਿਸਣਾ ਹੀ ਨਹੀਂ।
ਹਾਂਜੀ, ਨਹੀਂ ਜੀ, ਹੁਣ ਬਖਸ਼ੀਸ਼ ਜੀ ਮੇਰੀ ਮੇਰੀ ਤੁਹਾਨੂੰ ਇਹ ਵੀ ਠੀਕ ਆ, ਮੈਂ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਪਰ ਮੈਂ ਕਹੂੰਗਾ ਵੀ ਜੇ ਚੇਤਨਾ ਨਾ ਆਉਂਦੀ ਹੁੰਦੀ ਤਾਂ ਮੈਨੂੰ ਜਿਹੜੇ ਮੇਰੇ ਭਰਾਵਾਂ ਨੇ ਹਲਾਸ਼ੇਰੀ ਦਿੱਤੀ ਆ, ਤਾਂ ਉਹਨਾਂ ਨੇ ਸਿਆਣੇ ਹੋ ਕੇ ਕਿਹਾ ਵੀ ਯਾਰ ਐ ਨਹੀਂ ਕੰਮ ਸੂਤ ਆਉਣਾਗਾ, ਮੰਗ ਪੱਤਰ ਵੰਜ ਬਰਾਬਰ ਕੱਢ ਕੱਢਾਂਗੇ ਵੀ ਐਂ ਗੱਡੀਆਂ ਨਹੀਂ ਚੱਲਣੀਆਂ ਬਖਸ਼ੀਸ਼ ਜੀ, ਵੀ ਇਹਨਾਂ ਨੂੰ ਦੱਸਣਾ ਪੈਣਾ ਕੰਮ ਵੀ।
ਵੰਝ ਬਰਾਬਰ ਗੱਡੀ ਹੈ।
ਇਹ ਇਹ ਫਿਰ ਇਹ ਸਮਝੋ ਵੀ ਕਿਤੇ ਨਾ ਕਿਤੇ ਦਿਮਾਗ ਕੰਮ ਕਰਦੇ ਆ ਸਾਡੇ ਲੋਕਾਂ ਦੇ, ਸਾਡੇ ਪੜ੍ਹੇ ਲਿਖੇ ਵਰਗ ਵਾਹ ਰਹੇ।
ਚੇਤਨਾ ਵੱਧ ਰਹੀ ਆ, ਇਹ ਗੱਲ ਠੀਕ ਆ, ਪਰ ਚੇਤਨ ਹੀ ਹੋ ਗਏ ਨੇ ਲੋਕ, ਮੈਨੂੰ ਲੱਗਦਾ ਜੇ ਨਹੀਂ।
ਹਾਂ ਹਾਂ ਹਾਂਜੀ ਹਾਂਜੀ, ਨਹੀਂ ਨਹੀਂ ਹੈਗੇ ਆ ਜੀ, ਪੰਜਾਹ ਪਰਸੈਂਟ ਲੋਕ ਜਿਹੜੇ ਆ ਹੈਗੇ ਆ, ਤੇ ਪੰਜਾਹ ਜਦੋਂ ਹੋ ਗਏ ਤੇ ਪੰਜਾਹ ਤਾਂ ਹੁੰਦੇ ਆ, ਪਤਾ ਹੀ ਨਹੀਂ ਲੱਗਣਾ।
ਮੈਨੂੰ ਲੱਗਦਾ ਜੀ ਤੀਹ ਪਰਸੈਂਟ ਲੋਕ ਜਿੱਦਣ ਚੇਤਨ ਹੋ ਗਏ ਨਾ, ਮੇਰੀ ਸਮਝ ਇਹ ਕੰਮ ਕਰਦੀ, ਜਿੱਦਣ ਸੌ ਚੋਂ ਤੀਹ ਬੰਦੇ ਚੇਤਨ ਹੋ ਗਏ ਨਾ, ਉਦਣ ਆ ਪੁਰਾਣੀਆਂ ਪਾਰਟੀਆਂ ਤਾਂ ਇਹਨਾਂ ਚੋਂ ਕੋਈ ਪੁਰਾਣਾ ਲੀਡਰ ਇੱਥੇ ਦਿਖਣਾ ਨਹੀਂਗਾ।
ਨਹੀਂ ਬਖਸ਼ੀਸ਼ ਜੀ, ਹੁਣ ਪੰਜਾਹ ਹੀ ਮੰਨੋ ਤੁਸੀਂ, ਆ ਆ ਆ ਭਗਵੰਤ ਨੇ ਪੰਜਾਹ ਕਰਤੇ।
ਭਗਵੰਤ ਮਾਨ ਨੇ ਚੇਤਨਾ ਲਿਆਤੀ।
ਹਾਂਜੀ ਹਾਂਜੀ, ਇਹਨੇ ਪੰਜਾਹ ਕਰਤੇ, ਇਹਨੇ ਮਤਲਬ ਬੇੜਾ ਗਰਕ ਹੀ ਕਰਤਾ।
ਨਹੀਂ, ਭਗਵੰਤ ਮਾਨ ਨੇ ਕਿਵੇਂ ਪੰਜਾਹ ਪਰਸੈਂਟ ਚੇਤਨ ਕਰਤੇ?
ਚੇਤਨਾ ਐ ਕਰਤੇ ਵੀ ਇਹਨਾਂ ਨੇ ਚੰਗਾ, ਚਲੋ ਐ ਕਹਿ ਦੋ ਵੀ ਚੰਗਾ ਕੀਤਾ, ਜਦੋਂ ਲੋਕਾਂ ਦੇ ਮੂੰਹ ਤੇ ਚਪੇੜਾਂ ਮਾਰਤੀਆਂ ਤੇ ਚੰਗਾ ਹੀ ਆ, ਜਿੰਨਾ ਚਿਰ ਕਿਸੇ ਦੇ ਜੂਤ ਨਹੀਂ ਪੈਂਦੇ ਫਿਰ ਸਿਆਣਾ ਨਹੀਂ ਹੁੰਦਾ।
ਫਿਰ ਤਾਂ ਭਗਵੰਤ ਮਾਨ ਨੇ ਚੰਗਾ ਕੰਮ ਕੀਤਾ। ਤੇ ਜੂਤ ਤਾਂ ਅਕਾਲੀ ਕਾਂਗਰਸੀ ਬੀਜੇਪੀ ਵੀ ਬਹੁਤ ਮਾਰਦੀ ਸੀ।
ਨਹੀਂ, ਉਹ ਉਹ ਐ ਨਹੀਂ ਸੀ ਮਾਰਦੇ, ਉਹ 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 ਤਾਂ ਬਾਹਲੇ ਹੀ ਕਰਪਟ ਸੀ ਨਾ ਨਜਾਇਜ਼ ਹੀ। ਇਹਨੇ ਜਮਾਂ ਵਿਸ਼ਵਾਸਘਾਤ ਕਰਤਾ ਬੰਦੇ ਨੇ। ਵਿਸ਼ਵਾਸਘਾਤ ਕਰਕੇ ਜਦੋਂ ਕਿਸੇ ਦੇ ਕਰਦਾ ਨਾ, ਫਿਰ ਕਿਸੇ ਤੇ ਭਰੋਸਾ ਨਹੀਂ ਰਹਿ ਜਾਂਦਾ। ਇਹਨੇ ਜਮਾਂ ਸਾਰਿਆਂ ਤੋਂ ਭਰੋਸਾ ਚੱਕਤਾ। ਇਹਨੇ ਕਿਹਾ ਵੀ ਆਪਦੀ ਲੜਾਈ ਆਪ ਲੜੋ, ਤੇ ਬੰਦਾ ਹੁਣ ਲੋਕ ਪਛਾਣਨ ਲੱਗ ਗਏ ਵੀ ਕਿਹੜੇ ਬੰਦੇ ਨੂੰ।
ਲੀਡਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ।
ਹਾਂਜੀ, ਆਪ ਕਰੋ, ਹੁਣ ਆਹ ਗੱਲ ਬਣ ਗਈ ਆ। ਸੋ ਬੱਚੇ ਮੇਰੇ ਪੜ੍ਹੇ ਲਿਖੇ ਆ, ਮੈਂ ਨਹੀਂ ਉਹਨਾਂ ਨੂੰ ਦਸ ਹਜ਼ਾਰ ਤੇ ਲਾਉਣਾ। ਮੈਂ ਬਖਸ਼ੀਸ਼ ਜੀ ਉਹਨਾਂ ਨੂੰ ਦਸ ਹਜ਼ਾਰ ਵਾਲੀ ਨੌਕਰੀ ਤੇ ਨਹੀਂ ਲਾਉਣਾ।
ਜੇ ਮੈਂ ਛੱਡੀ ਆ ਨਾ ਤੇ ਮੈਂ ਉਹਨਾਂ ਨੂੰ ਕਿਉਂ ਲਾਉਂਗਾ? ਮੈਂ ਤਾਂ ਹੋਰਾਂ ਭਰਾਵਾਂ ਨੂੰ ਅਪੀਲ ਕਰੂੰਗਾ।
ਪਰ ਗੁਰਮੀਤ ਜੀ, ਸਿਸਟਮ ਸੁਧਰਦਿਆਂ ਤਾਂ ਇੱਥੇ ਬਹੁਤ ਟਾਈਮ ਲੱਗਣਾ, ਇਨਕਲਾਬ ਆਉਂਦਿਆਂ ਤਾਂ ਟਾਈਮ ਲੱਗਣਾ, ਕ੍ਰਾਂਤੀਆਂ ਆਉਂਦੀਆਂ ਤਾਂ ਟਾਈਮ ਲੱਗਣਾ, ਤੇ ਸਿਸਟਮ ਸਾਰਾ ਬਣ ਹੀ ਇਦਾਂ ਦਾ ਗਿਆ ਵੀ ਦਸ ਹਜ਼ਾਰ ਬਾਰਾਂ ਹਜ਼ਾਰ ਤੋਂ ਵੱਧ ਵਾਲੀ ਜੌਬ ਸਰਕਾਰੀ ਮਹਿਕਮੇ 'ਚ ਤਾਂ ਕਿਤੇ ਹੈ ਨਹੀਂ ਹੁਣ।
ਬਖਸ਼ੀਸ਼ ਜੀ, ਸਭ ਕੁਝ ਹੋ ਸਕਦਾ। ਸਾਡਾ ਇਹ ਮੁਲਕ ਇੰਨਾ ਅਮੀਰ ਆ, ਇੰਨਾ ਅਮੀਰ ਆ, ਇੱਕ ਛੇ ਮਹੀਨੇ ਸਿਸਟਮ ਨੂੰ ਸਹੀ ਕੀਤਾ ਜਾਵੇ, ਛੇ ਮਹੀਨਿਆਂ ਦੇ ਵਿੱਚ ਜੋ ਮਰਜ਼ੀ ਕਰ ਲਓ। ਇਹ ਧਰਤੀ ਸੋਨਾ ਉਗਲਦੀ ਹੈ ਜੀ, ਧਰਤੀ ਸੋਨਾ ਉਗਲਦੀ ਆ, ਤੇ ਜਦੋਂ ਸੋਨੇ ਨੂੰ ਉਗਲਣ ਤਾਂ ਦਿੰਦੇ ਨਹੀਂਗੇ ਤੇ ਪਹਿਲਾਂ ਹੀ ਛਕ ਜਾਂਦੇ ਆ ਉਸ ਸੋਨੇ ਨੂੰ।
ਮੈਨੂੰ ਇਹ ਲੱਗਦਾ ਤੁਸੀਂ ਤੁਸੀਂ ਆਦਰਸ਼ਵਾਦੀ ਤਰੀਕੇ ਨਾਲ ਉਮੀਦਾਂ ਕਰ ਰਹੇ ਹੋ, ਤੁਹਾਡੀਆਂ ਉਮੀਦਾਂ ਟੁੱਟ ਜਾਣਗੀਆਂ, ਤੁਸੀਂ ਨਿਰਾਸ਼ ਹੋ ਜਾਣਾ, ਕਿਉਂਕਿ ਤੁਸੀਂ ਛੇ ਮਹੀਨੇ ਦੀ ਗੱਲ ਕਰ ਰਹੇ ਹੋ, ਇੱਥੇ ਸੱਠ ਸੱਠ ਸਾਲ ਤੋਂ ਲੋਕਾਂ ਨੇ ਜ਼ਿੰਦਗੀਆਂ ਲਾਤੀਆਂ ਵੀ ਇੱਥੇ ਇਨਕਲਾਬ ਕਰਨਾ, ਲੋਕਾਂ ਨੂੰ ਚੇਤਨ ਕਰਨਾ।
ਬਿਲਕੁਲ ਬਿਲਕੁਲ ਨਹੀਂ ਨਿਰਾਸ਼ ਹੁੰਦੇ।
ਬਹੁਤ ਸਾਰੀਆਂ ਇਨਕਲਾਬੀ ਜਥੇਬੰਦੀਆਂ ਦੇ ਵਿੱਚ ਨਾ ਬਾਬੇ ਬਣ ਗਏ ਬਿਆਸੀ ਬਿਆਸੀ ਸਾਲ ਦੇ, ਜਿਹੜੇ ਵੀਹ ਸਾਲ 'ਚ ਘਰ ਛੱਡ ਕੇ ਤੁਰ ਗਏ ਸੀ ਵੀ ਆਪਾਂ ਤਾਂ ਇਨਕਲਾਬ ਕਰਨਾ।
ਬਖਸ਼ੀਸ਼ ਜੀ, ਇੱਕ ਗੱਲ ਆ ਵੀ ਜੇ ਸਰਦਾਰ ਭਗਤ ਸਿੰਘ ਹਰੀ ਇਹ ਗੱਲਾਂ ਸੋਚਣ ਲੱਗ ਜਾਂਦੇ ਤਾਂ ਆਪਾਂ ਆਜ਼ਾਦੀ ਦਾ ਆਨੰਦ ਨਹੀਂ ਸੀ ਮਾਣਨਾ।
ਪਰ ਭਗਤ ਸਿੰਘ ਹੋਰਾਂ ਨੇ ਇੱਕ ਗੱਲ ਸਾਫ਼ ਸੀ, ਉਹਨਾਂ ਨੂੰ ਪਤਾ ਸੀ ਵੀ ਇੰਨੀ ਛੇਤੀ ਜਿਹੜੀ ਆਜ਼ਾਦੀ ਅਸੀਂ ਚਾਹੁੰਦੇ ਆ ਉਹ ਨਹੀਂ ਆਉਣੀ।
ਨਹੀਂ, ਫਿਰ ਵੀ ਉਹਨਾਂ ਨੇ ਕੀਤਾ, ਫਿਰ ਵੀ ਕੀਤਾ। ਤਾਂ ਮੇਰਾ ਮੋਟਿਵ ਕੀ ਹੈ?
ਨਹੀਂ, ਯਤਨ ਕਰਨੇ ਚੰਗੀ ਗੱਲ ਆ, ਯਤਨ ਤੁਸੀਂ ਕਰ ਰਹੇ ਹੋ, ਯਤਨ ਕਰਨ ਦੇ ਲਈ ਮੈਂ ਤੁਹਾਨੂੰ ਪ੍ਰੇਰਨਾ ਦਊਂਗਾ, ਬਹੁਤ ਚੰਗੀ ਗੱਲ ਹੈ।
ਹਾਂ, ਹਾਂਜੀ ਹਾਂਜੀ,
ਦੀ ਦੀਵਾ ਜਗਾਵਾਂਗੇ ਤੇ ਉਹ ਰੋਸ਼ਨੀ ਕਰੇਗਾ ਤੇ ਫਿਰ ਵੇਖ ਕੇ ਹੋਰ ਦੀਵੇ ਜਗਣਗੇ, ਪਰ ਮੈਨੂੰ ਲੱਗਦਾ ਕਿ ਟਾਈਮ ਲੱਗੇਗਾ।
ਰੋਸ਼ਨੀ ਬਿਲਕੁਲ ਬਿਲਕੁਲ, ਹਾਂਜੀ। ਨਹੀਂ ਨਹੀਂ ਨਹੀਂ, ਟਾਈਮ ਨਹੀਂ ਲੱਗਦਾ, ਟਾਈਮ ਲੱਗਣ ਹੀ ਨਹੀਂ ਦੇਣਾ ਨਾ। ਨੀਂਦਾਂ ਉੱਡ ਜਾਂਦੀਆਂ ਜਦੋਂ ਲੋਕਾਂ ਦੀਆਂ ਵੀ, ਅਸੀਂ ਸਾਡੇ ਜਿਹੜੇ ਪੜ੍ਹੀ ਲਿਖੀ ਕਮਿਊਨਿਟੀ ਉਹਨਾਂ ਦੀਆਂ ਵੀ ਉਡਾ ਦਿਆਂਗੇ।
ਕਿਹਦੀਆਂ?
ਸਾਡੀ ਤਾਂ ਉੱਡੀ ਆ ਨੀਂਦ ਵੀ ਯਾਰ ਇਹ ਕੀ ਕਰੀ ਜਾਂਦੇ ਆ, ਕੀ ਹੋਇਆ। ਜਦੋਂ ਜਦੋਂ ਕੋਈ ਇਤਿਹਾਸ ਰਚਨਾ ਹੋਵੇ, ਜਦੋਂ ਕੋਈ ਗੱਲਬਾਤ ਬਣਾਉਣੀ ਹੋਵੇ ਨਾ, ਉਦੋਂ ਫਿਰ ਸੌਣ ਦਾ ਟਾਈਮ ਆ ਜਿਹੜਾ ਬਹੁਤ ਘੱਟ ਦਈਦਾ। ਹੁਣ ਤੁਹਾਡੇ ਕੋਲੇ ਵੇਖ ਲਓ, ਮੇਰੀ ਗੱਡੀ ਨਾ ਪੂਰੇ ਪਚਵੰਜਾ ਮਿੰਟਾਂ 'ਚ ਆਈ ਵੀ ਮੈਂ ਸ਼ਾਰਟਕਟ ਰਸਤਾ ਇੱਧਰ ਦੀ ਮੇਨ ਹਾਈਵੇ ਆਇਆ, ਜੇ ਮੈਂ ਇੱਧਰ ਦੀ ਆਉਂਦਾ ਦੋ ਘੰਟੇ ਲੱਗਦੇ। ਫਿਰ ਸਮੇਂ ਨੂੰ ਕਵਰ ਕੀਤਾ, ਉੱਥੋਂ ਮੈਪ ਲਾਇਆ ਤੇ ਖਿੱਚਤੀ। ਬਸ ਇਸੇ ਸਪੀਡ ਨਾਲ ਹੀ ਆਪਣਾ ਜ਼ਿੰਦਗੀ ਦਾ ਜਿੰਨਾ ਟਾਈਮ ਰਹਿ ਗਿਆ, ਵੇਖੋ ਪਤਾ ਕੋਈ ਨਹੀਂ ਕਦੋਂ ਕਿਸੇ ਦੇ ਕੀ ਹੋ ਜੇ, ਪਰ ਜਿੰਨਾ ਟਾਈਮ ਵੀ ਰਿਹਾ ਇਹ ਸੰਘਰਸ਼ ਐਂ ਹੀ ਚੱਲੂਗਾ ਜੀ, ਤੇ ਭਰਾਵਾਂ ਦੀ ਆਵਾਜ਼ ਐਂ ਹੀ ਬੋਲੂਗੀ, ਮੇਰੇ ਮੁੱਖ ਦੇ ਵਿੱਚੋਂ ਆਵਾਜ਼ ਐਂ ਹੀ ਗਰਜੂਗੀ ਵੀ ਯਾਰ ਕੁਛ ਕਰਨਾ। ਬਸ ਇਹ ਇੰਨੀਆਂ ਬੇਨਤੀਆਂ ਮੈਂ ਤੁਹਾਡੇ ਚੈਨਲ ਰਾਹੀਂ ਮੇਰੇ ਭਰਾਵਾਂ ਨੂੰ ਕਰਦਾ ਵੀ ਮੇਰਾ ਚੋਣ ਨਿਸ਼ਾਨ ਗੈਸ ਸਿਲੰਡਰ ਗੁਰਮੀਤ ਸਿੰਘ, ਤੇ ਮੈਂ ਮਾਰਕੀਟ ਕਮੇਟੀ ਗਿੱਦੜਬਾਹਾ ਚੋਂ ਰਿਜ਼ਾਈਨ ਕੀਤਾ, ਤੇ ਸੋ ਮੇਰੀ ਛੋਟੀ ਜਿਹੀ ਨੌਕਰੀ ਨੂੰ ਵੀ ਦੇਖਦੇ ਹੋਏ ਮੇਰੀ ਸਪੋਰਟ ਕਰੋ, ਵੋਟ ਪਾਓ ਵੱਧ ਤੋਂ ਵੱਧ। ਇਹ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਹੱਥ ਜੋੜ ਕੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਖਸ਼ੀਸ਼ ਜੀ, ਤੁਸੀਂ ਮੈਨੂੰ ਟਾਈਮ ਦਿੱਤਾ, ਧੰਨਵਾਦ, thank you.
ਬਹੁਤ ਸ਼ੁਕਰੀਆ ਗੁਰਮੀਤ ਜੀ, ਤੁਸੀਂ ਚੰਗੀਆਂ ਗੱਲਾਂ ਕੀਤੀਆਂ ਨੇ, ਤੁਹਾਡੀ ਐਨਰਜੀ ਚੰਗੀ ਆ, ਤੁਹਾਡੀਆਂ ਉਮੀਦਾਂ ਚੰਗੀਆਂ ਨੇ। ਪਰ ਆਹ ਦੇਖੋ, ਆਹ ਜਿਹੜੇ ਰਕਸ਼ੇ ਫਿਰਦੇ ਨੇ, ਮੇਰੇ ਕੈਮਰਾਮੈਨ ਉਧਰ ਮਾੜੇ ਕੈਮਰਾ ਘੁਮਾਏ, ਇਹ ਉਹ ਕਹਿੰਦੇ ਨੇ ਅਸੀਂ ਵੀ ਪੰਜਾਬ ਜਗਾਉਣਾ ਹੈ ਤੇ ਪੰਜਾਬ ਬਚਾਉਣਾ ਹੈ, ਠੀਕ ਹੈ, ਤੇ ਇਹਨਾਂ ਨਾਲ ਮੁਕਾਬਲਾ ਕਿਵੇਂ ਕਰੋਗੇ?
ਇਹ ਤਾਂ ਜੀ ਇਹ ਤਾਂ ਜੀ ਪੰਜਾਬ ਇਹ ਤਾਂ ਇਹ ਤਾਂ ਅੱਗ ਭਰੀ ਫਿਰਦੇ ਆ ਜੀ ਪੰਜਾਬ ਦੇ ਚਾਰ ਚਫੇਰੇ, ਹੁਣ ਪਿੰਡ ਦੇ ਗੇੜਾ ਕੱਢ ਜਾਣਗੇ, ਕੁਛ ਨਾ ਕੁਛ ਚਵੰਤੀ ਸਿੱਟ ਜਾਣਗੇ, ਉਹ ਚਵਾਤੀ ਇੱਥੇ ਬਸ ਮਤਲਬ ਧੁਖਦੀ ਰਹੂਗੀ।
ਆਹੋ, ਫਿਰ ਉਹੀ ਤਾਂ ਮੈਂ ਕਰਦਾ ਵੀ ਉਹ ਤਾਂ ਆਪਦੀ ਚਵਾਤੀ ਰੋਜ਼ ਸਿੱਟਦੇ ਨੇ।
ਪਰ ਇਹਨੂੰ ਇਹਦੇ ਮਗਰ ਇਹਦੇ ਮਗਰ ਹੌਲੀ ਹੌਲੀ ਪਾਣੀ ਵਾਲਾ ਟੈਂਕਰ ਵੀ ਅਸੀਂ ਲਾ ਦਿਆਂਗੇ ਨਾ, ਵੀ ਬੁਝਾਉਣ ਵਾਸਤੇ ਵੀ ਸਿਸਟਮ ਤੋਰਾਂਗੇ। ਨਹੀਂ
ਮੈਨੂੰ ਤਾਂ ਲੱਗਦਾ ਤੁਹਾਨੂੰ ਉਦੋਂ ਵੱਡਾ ਲਾਂਬੂ ਚੁੱਕਣਾ ਚਾਹੀਦਾ।
ਨਹੀਂ ਨਹੀਂ,
ਇਹ ਚਵਾਤੀਆਂ ਲਾਉਂਦੇ ਨੇ, ਤੁਹਾਨੂੰ ਲਾਂਬੂ ਲਾਉਣਾ ਪੈਣਾ ਲੋਕਾਂ ਦੇ ਦਿਮਾਗਾਂ 'ਚ, ਫੇਰ ਉਹ ਮੱਚਣਗੇ।
ਹਾਂਜੀ, ਨਹੀਂ ਨਹੀਂ, ਆਪਾਂ ਲੋਕਾਂ ਨੂੰ ਜਾਗਰੂਕ ਕਰਨਾ, ਲਾਂਬੂ ਲਾਉਣ ਵਾਲਾ ਕੰਮ ਨਹੀਂ ਕਰਨਾ। ਇਹ ਤਾਂ ਗਲਤ।
ਲਾਂਬੂ ਦੋ ਤਰ੍ਹਾਂ ਦੇ ਹੁੰਦੇ ਆ ਜਨਾਬ।
ਹਾਂਜੀ,
ਇੱਕ ਲਾਂਬੂ ਉਹ ਹੁੰਦਾ ਜਿਹੜਾ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਪਾੜੇ ਪਾ ਕੇ ਲੜਾਉਂਦਾ, ਤੇ ਇੱਕ ਲਾਂਬੂ ਉਹ ਹੁੰਦਾ ਜਿਹੜਾ ਜਾਗਰਤੀ ਦਾ ਲਾਂਬੂ ਹੁੰਦਾ, ਉਹ ਤਾਂ ਤੁਹਾਨੂੰ ਲਾਉਣਾ ਹੀ ਪੈਣਾ।
ਲਾ ਦਿਆਂਗੇ ਜੀ। ਤੁਹਾਡਾ ਤੁਹਾਡਾ ਆਸ਼ੀਰਵਾਦ ਬ੍ਰਦਰ, ਤੁਸੀਂ ਬਹੁਤ ਚੰਗੇ ਮਤਲਬ ਸਿਸਟਮ ਨੂੰ ਲੈ ਕੇ ਚੱਲੇ ਹੋਏ ਹੋ। ਮੈਂ ਤੁਹਾਡੀ ਆਵਾਜ਼ ਸੁਣ ਕੇ ਮੈਂ ਤੁਹਾਡਾ ਫੈਨ ਆ, ਮੈਂ ਤੁਹਾਡੇ ਤੁਹਾਨੂੰ ਮਿਲਣ ਦਾ ਬੜਾ ਇੱਛੁਕ ਸੀਗਾ।
ਜੀ
ਪ੍ਰਮਾਤਮਾ ਨੇ ਮੇਰੇ ਮੇਲ ਕਰਾਏ। ਮੈਂ ਤੁਹਾਡੀਆਂ ਵੀਡੀਓ ਦੇਖਦਾ ਤਾਂ ਮੈਨੂੰ ਐ ਹੁੰਦਾ ਸੀ, ਮੈਂ ਤੁਹਾਨੂੰ ਫੋਨ ਵੀ ਕਰੀ ਕਾਫੀ ਛੇ ਮਹੀਨੇ ਪਹਿਲਾਂ ਤੁਹਾਨੂੰ ਫੋਨ ਕਰਿਆ ਤੁਹਾਡੀ ਵੀਡੀਓ ਤੋਂ ਚੱਕ ਕੇ।
ਜੀ
ਤਾਂ ਚਲੋ ਪ੍ਰਮਾਤਮਾ ਨੇ ਹੁਣ ਆਪਣੇ ਮੇਲ ਹੈ ਵੀ ਲੰਮਾ ਸਮਾਂ ਹੁੰਦੇ ਰਹਿਣਗੇ ਤੇ ਆਪਾਂ ਲੋਕਾਂ ਨੂੰ ਜਗਾਉਂਦੇ ਰਵਾਂਗੇ, ਭਰਾਵਾਂ ਦੀ ਆਵਾਜ਼ ਉਠਾਉਂਦੇ ਰਵਾਂਗੇ।
ਜੀ।
ਤਾਂ
ਮਿੱਤਰ ਪਿਆਰਿਓ, ਤੁਸੀਂ ਸੁਣਿਆ ਗੁਰਮੀਤ ਸਿੰਘ Faridkot ਹਲਕੇ ਤੋਂ ਐਮਪੀ ਦੀ ਚੋਣ ਲੜ ਰਹੇ ਨੇ, ਗੈਸ ਸਿਲੰਡਰ ਇਹਨਾਂ ਦਾ ਚੋਣ ਨਿਸ਼ਾਨ ਹੈ। ਇਹ ਕਹਿੰਦੇ ਨੇ ਕਿ ਕੱਚਾ ਆਊਟਸੋਰਸ ਮੈਂ ਮੁਲਾਜ਼ਮ ਸੀ, ਮੈਂ ਦਿੱਤਾ ਅਸਤੀਫਾ, ਦੁਖੀ ਹੋ ਕੇ, ਤੰਗ ਹੋ ਕੇ, ਕਿਉਂਕਿ ਕੱਚੇ ਮੁਲਾਜ਼ਮਾਂ ਦਾ ਨਰਕ ਮੈਂ ਭੋਗਿਆ। ਔਰ ਇਹ ਕਹਿੰਦੇ ਨੇ ਕਿ ਹੁਣ ਧਰਨੇ ਬਹੁਤ ਲਾ ਲਏ, ਮੁਜ਼ਾਹਰੇ ਬਹੁਤ ਕਰ ਲਏ, ਰੈਲੀਆਂ ਬਹੁਤ ਕਰ ਲਈਆਂ, ਕਿਸੇ ਨੇ ਨਹੀਂ ਸੁਣਿਆ, ਤੇ ਹੁਣ ਵੰਝ ਬਰਾਬਰ ਗੱਡਾਂਗੇ ਉਦੋਂ ਤੱਕ ਜਦੋਂ ਤੱਕ ਇਹ ਵੰਝ ਜਿਹੜਾ ਇਹ ਸੱਚਮੁੱਚ ਦੂਜਿਆਂ ਦੇ ਸਿਰ 'ਚ ਨਹੀਂ ਵੱਜਦਾ, ਜਦੋਂ ਤੱਕ ਇਹ ਵੱਡੀ ਉਮੀਦ ਨਹੀਂ ਬਣਦਾ। ਅਸੀਂ ਉਮੀਦ ਕਰਾਂਗੇ ਕਿ ਸੱਚਮੁੱਚ ਗੁਰਮੀਤ ਸਿੰਘ ਵਰਗੇ ਬੰਦੇ ਅੱਗੇ ਆਉਣੇ ਚਾਹੀਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।
Thank you, thank you, ਧੰਨਵਾਦ ਜੀ, ਧੰਨਵਾਦ।